ਆਪਣੇ ਕੋਲ ਪੰਜ ਤੋਂ ਸੱਤ ਮਹੀਨੇ ਦੇ ਬੱਚੇ ਫੁੱਲ ਕੁਆਲਿਟੀ ਵਾਲੇ ਮਿਲ ਜਾਣਗੇ।
ਠੀਕ ਆ, ਪਹਿਲੀ ਵੱਡੀ ਬੱਸੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਬਾਈ ਜੀ ਹੈਗੀ ਚੌਦਾਂ ਤੋਂ ਪੰਦਰਾਂ ਮਹੀਨੇ ਉਮਰ ਆ, ਜਾਂਦੀ ਟੀਕਾ ਲੈਂਦੀ ਆ।
ਹਾਂਜੀ ਹਾਂਜੀ।
ਵੱਛੀ ਫੁੱਲ ਕੁਆਲਿਟੀ ਦੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਨੌ ਨਗ ਵੱਛੀਆਂ ਦੇ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂ ਕੇ।
ਹਾਂਜੀ। ਹਾਂਜੀ।
ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਠੀਕ, ਕਿੰਨੇ ਨਗ ਵੀਰੇ ਵਿਕਾਊ ਆਪਣੇ ਕੋਲ?
ਆਪਣੇ ਕੋਲ ਨੌ ਵੱਛੀਆਂ ਜੀ, ਪੂਰੀਆਂ ਟੌਪ ਕੁਆਲਿਟੀ ਦੀਆਂ ਨੌ ਵੱਛੀਆਂ, ਸੀਮਨ ਲਾਈਨ ਦੇ ਤਿਆਰ ਵੀ ਮਿਲ ਜਾਣਗੀਆਂ ਤੇ ਆਪਣੇ ਕੋਲ ਪੰਜ ਤੋਂ ਸੱਤ ਮਹੀਨੇ ਦੇ ਬੱਚੇ ਫੁੱਲ ਕੁਆਲਿਟੀ ਵਾਲੇ ਮਿਲ ਜਾਣਗੇ।
ਹਾਂਜੀ। ਹਾਂਜੀ। ਠੀਕ ਆ, ਪਹਿਲੀ ਵੱਡੀ ਬੱਸੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਬਾਈ ਜੀ ਹੈਗੀ ਚੌਦਾਂ ਤੋਂ ਪੰਦਰਾਂ ਮਹੀਨੇ ਉਮਰ ਆ, ਜਾਂਦੀ ਟੀਕਾ ਲੈਂਦੀ ਆ।
ਹਾਂਜੀ। ਹਾਂਜੀ।
ਵੱਛੀ ਫੁੱਲ ਕੁਆਲਿਟੀ ਦੇ ਵਿੱਚ।
ਪਹਿਲਾਂ ਥਣ ਦਿਖਾ ਦਿਓ, ਪਹਿਲਾਂ ਥਣ, ਪਹਿਲਾਂ ਥਣ ਦਿਖਾ ਦਿਓ।
ਹਾਂਜੀ ਹਾਂਜੀ, ਥਣ ਵੇਖ ਲਓ,
ਬਾਈ ਬੜੇ ਲਓ ਜੀ।
ਥਣ ਝੋਲੀ ਵਧੀਆ, ਪੂਰੀ ਵਧੀਆ।
ਠੀਕ ਆ।
ਹਾਂਜੀ,
ਲਓ ਜੀ, ਚਾਰ ਹੀ ਥਣ ਆ, ਕੋਈ ਫੋਟੋ ਨਹੀਂ, ਕੋਈ ਸਾਂਗ ਨਹੀਂ। ਕੱਦ ਵੱਡ ਸੁੱਖਣਾ ਸੋਹਣਾ। ਕਿਹੜੇ ਸੀਮਨ ਦੀ ਵੀ ਪਤਾ ਕੁਛ?
ਕੱਦ ਸੀਮਨ ਬਾਈ ਆਪਣੇ ਨੂੰ ਡਿਟੇਲ ਹੈਗੀ ਆ, ਜਿਹੜੀਆਂ ਦਾ ਪਤਾ ਆਪਾਂ ਦੱਸ ਵੀ ਦੇਵਾਂਗੇ, ਜਿਹੜਾ ਕੋਈ ਸੌਦਾ ਕਰੂ ਮੇਰਾ ਵੀਰ ਭਰਾ।
ਹਾਂਜੀ। ਹਾਂਜੀ। ਹਾਂਜੀ।
ਹਾਂ ਹਾਂ, ਦੇਖੋ ਹਾਈਟ ਵੇਖੋ ਪਹਿਲਾਂ ਤਾਂ ਵੱਛੀ।
ਠੀਕ ਆ।
ਹਾਂਜੀ, ਹਾਈਟ ਲੈਂਥ ਪੂਰੀ ਫੁੱਲ ਵਜਨ ਦੇ ਵਿੱਚ ਵੱਛੀ,
ਲੋ ਭਰਾ, ਬੋਦੀ ਵਾਲੀ ਵੱਛੀ ਆ। ਠੀਕ ਆ, ਪਿੱਠ ਪੁੜਾ ਚੈੱਕ ਕਰ ਸਕਦੇ ਹੋ। ਲਓ ਜੀ, ਮੋੜੀ ਭਰਾ ਮੂੰਹ ਇਹਦਾ।
ਜਾਂਦੀ ਟੀਕਾ ਲੈਂਦੀ ਆ ਵੱਛੀ,
ਠੀਕ ਆ। ਲਓ ਜੀ, ਰੋਕ ਲਓ ਮਾੜਾ ਜਿਹਾ।
ਥੋੜਾ ਧੱਕਾ ਕਰਦੀ ਖੁੱਲੀ ਆ ਜੀ ਫਾਰਮ 'ਚ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੈ ਤੁਹਾਨੂੰ ਦਿਖਾ ਦਿਓ, ਬਸ ਫੇਸ ਹੀ ਦਿਖਾਉਣਾ ਮਾਰ ਕੇ ਪੰਗਾ। ਲਓ ਜੀ, ਬੋਦੀ ਵਾਲੀ ਵੱਛੀ ਆ, ਕੰਨ ਕੁੰਨ ਬਹੁਤ ਛੋਟਾ।
ਪੂਰੀ ਫੁੱਲ ਹਾਈਟ ਦੇ ਵਿੱਚ ਆ, ਫੁੱਲ ਲੈਂਥ ਆ ਵੱਛੀ ਦੀ।
ਠੀਕ ਆ ਜੀ, ਠੀਕ ਆ।
ਹਾਂਜੀ,
ਕੁਲਵਿੰਦਰ ਬਾਈ, ਰੇਟ ਇਹਦਾ?
ਰੇਟ ਬਾਈ ਜੀ ਫੋਨ ਤੇ ਹੀ ਕਰਾਂਗੇ।
ਠੀਕ ਆ, ਓਕੇ।
ਹਾਂਜੀ,
ਰੇਟ ਭਰਾ ਪਹਿਲੀ ਵੱਛੀ ਦਾ ਫੋਨ ਤੇ, ਠੀਕ ਹੈ ਨਾ। ਲਓ ਜੀ, ਠੀਕ ਹੈ ਜੀ।
ਕਿਸੇ ਵੀਰ ਭਰਾ ਨੂੰ ਨਗ ਜਿਹੜਾ ਪਸੰਦ ਹੋਊਗਾ ਤਾਂ ਆਪਣੇ ਨਾਲ ਫੋਨ ਤੇ ਗੱਲ ਕਰ ਲਿਓ, ਤੇ ਰੇਟ ਆਪਣੇ ਜਮਾ ਜੈਨੂਅਨ ਜੇ ਹੋਣਗੇ, ਜਾਇਜ਼ ਹੋਣਗੇ।
ਹਾਂਜੀ। ਹਾਂਜੀ। ਠੀਕ ਆ।
ਹਾਂਜੀ,
ਹਾਂਜੀ, ਦੋ ਨੰਬਰ ਦੱਸੋ ਵੀਰੇ।
ਦੰਦੋਂ ਖੀਰੀਆਂ ਮਿਲਣਗੀਆਂ ਵੱਛੀਆਂ।
ਹਾਂਜੀ।
ਹਾਂਜੀ, ਚਾਰ ਹੀ ਥਾਂ ਤੁਹਾਨੂੰ।
ਠੀਕ ਆ,
ਸੀਮਨ ਲੈਂਦ ਤਿਆਰ ਜੀ ਆ ਵੱਛੀਆਂ, ਸਮਝ ਲਓ ਨੇੜ ਜੀ ਆ ਜਮਾ।
ਠੀਕ। ਲਓ ਭਰਾ, ਇਹ ਵੀ ਛੋਟੇ ਕੰਨ ਬੋਦੀ ਵੱਛੀ ਦੇ ਜ਼ਰੂਰ ਚੈੱਕ ਕਰ ਲਓ। ਪਿੱਠ ਪੁੜਾ ਵੀ ਤੁਹਾਨੂੰ ਦਿਖਾਉਣੇ ਆ। ਲਓ ਜੀ,
ਦੇਖੋ ਬੋਦੀ ਬਾਦੀ ਪੂਰੀ ਵਧੀਆ ਵੱਛੀ।
ਲਓ ਜੀ, ਚੈੱਕ ਕਰ ਸਕਦੇ ਹੋ। ਕੱਦ ਵੱਡ ਸੁੱਖਣਾ ਸੋਹਣਾ। ਲੈ ਚਲੋ ਭਰਾ। ਲਓ ਜੀ, ਤੋਰਾ ਤਾਰਾ ਚੰਗੀ ਪਲੀ ਪਲੋਸੀ ਭਰਾ। ਠੀਕ ਹੈ ਜੀ, ਬੰਨ ਦੋ।
ਮਾੜੀ ਪੂਛ ਥੋੜੇ ਮਾੜੀ ਵੀਰੇ, ਮਾੜੇ ਦਿਖਾਈ ਦੀ ਆਪਾਂ ਤਸੱਲੀ ਕਰਾਈ ਦੀ ਮਾੜੀ। ਲਓ ਜੀ, ਚੈੱਕ ਕਰ ਲਓ, ਚਾਰ ਹੀ ਥਣ। ਠੀਕ ਹੈ ਜੀ। ਇਹ ਸੀ ਦੋ ਨੰਬਰ। ਹਾਂਜੀ ਵੀਰੇ, ਤਿੰਨ ਨੰਬਰ।
ਇਹ ਦਸ ਮਹੀਨੇ ਉਮਰ ਆ ਜੀ ਵੱਛੀ ਦੀ।
ਦਸ ਮਹੀਨੇ।
ਹਾਂਜੀ, ਸੰਭੀ ਪਲੀ ਆ, ਪੂਰੀ ਚੌੜੀ ਚੂੜੀ ਫੁੱਲ ਆ ਵੱਛੀ।
ਠੀਕ ਆ, ਠੀਕ ਆ।
ਦੇਖੋ
ਲਓ ਭਰਾ, ਇਧਰ ਨੂੰ ਲਿਓ ਭਰਾ ਮਾੜਾ ਜਿਹਾ। ਲਿਓ। ਲਓ ਜੀ, ਇਹ ਵੀ ਕੰਨ ਕੁੰਨ ਬਹੁਤ ਸੋਹਣਾ, ਸਨੱਖ ਪੁਣਾ। ਠੀਕ ਹੈ ਜੀ, ਲੈ ਚਲੋ।
ਫੁੱਲ ਵਜਨ ਵਾਲੀਆਂ ਵੱਛੀਆਂ ਆਪਣੇ ਕੋਲ ਸਾਰੇ।
ਠੀਕ ਆ। ਇਹ ਸੀ ਤਿੰਨ ਨੰਬਰ ਭਰਾ। ਠੀਕ ਆ, ਬੰਨ ਦੋ। ਮਾੜੀ ਪੂਛ ਇਹਦੀ ਫੜ ਲਓ ਵੀਰੇ, ਦਿਖਾ ਦਿਓ, ਦਿਖਾ ਦਿਓ ਮਾੜਾ ਜਿਹਾ ਇੱਕ ਵਾਰ।
ਹਾਂਜੀ ਹਾਂਜੀ,
ਲਓ ਜੀ, ਚਾਰ ਹੀ ਥਣ।
ਥਣ ਚਾਰ ਹੀ ਹੋਣਗੇ, ਝੋਲੀ ਬਹੁਤ ਚੰਗੀ ਵੱਛੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਝੋਲੀ ਝੋਲੀ ਦਿਖਾਤੀ ਆਪਾਂ ਹਨਾ। ਇਹਦਾ ਰੇਟ ਰੂਟ ਭਰਾ?
ਰੇਟ ਫੋਨ ਤੇ ਹੀ ਕਰਾਂਗੇ ਜੀ।
ਇਹ ਤਿੰਨ ਨੰਬਰ ਸੀ। ਠੀਕ ਆ, ਰੇਟ ਸਾਰਿਆਂ ਦੇ ਫੋਨ ਤੇ ਕਰੋਗੇ, ਕਈ ਵਾਰ ਵਪਾਰੀ ਵੀਰ ਲੈ ਜਾਂਦਾ ਕੋਈ ਹੈ।
ਹਾਂਜੀ, ਇਹ ਤਿੰਨ ਨੰਬਰ ਆ ਵੱਛੀ, ਨੰਬਰ ਪੁੱਛ ਕੇ ਅਗਲਾ ਆਪਾਂ ਨੂੰ। ਹਾਂਜੀ, ਫੋਨ ਤੇ ਕਰਾਂਗੇ। ਹਾਂਜੀ ਹਾਂਜੀ,
ਲਓ ਭਰਾ, ਚੈੱਕ ਕਰ ਸਕਦੇ। ਲਓ ਜੀ,
ਇਹ ਵੀ ਨੌ ਮਹੀਨੇ ਉਮਰ ਆਈ ਵੱਛੀ।
ਠੀਕ ਆ।
ਹਾਂ,
ਇਹ ਨੌ ਮਹੀਨਿਆਂ ਦੀ ਉਮਰ ਆ ਭਰਾ, ਚੈੱਕ ਕਰ ਲਓ।
ਚੌੜੀ ਚੂੜੀ ਫੁੱਲ ਆ ਵੱਛੀ, ਲੈਗ ਸਕੋਰ ਬਹੁਤ ਚੰਗਾ ਵੱਛੀ ਦਾ।
ਠੀਕ ਆ, ਠੀਕ ਆ। ਲਓ ਜੀ, ਪੂਰੀ ਜਾਤ ਬਰੀਡ ਵਾਲੀ ਆ। ਠੀਕ ਆ ਜੀ। ਲਓ ਜੀ, ਇਹ ਸੀ ਚਾਰ ਨੰਬਰ ਭਰਾ। ਲਓ ਜੀ, ਥਣ ਆਪਾਂ ਤੁਹਾਨੂੰ ਇਹਦਾ ਦਿਖਾ ਰਹੇ ਹਾਂ। ਲਓ ਜੀ, ਚਾਰ ਹੀ ਥਣ। ਠੀਕ ਆ, ਚਾਰ ਨੰਬਰ। ਹਾਂਜੀ ਬਈ, ਪੰਜ ਨੰਬਰ।
ਹਾਂਜੀ,
ਲਓ ਜੀ, ਇੱਕ ਸਾਲ।
ਇੱਕ ਸਾਲ ਉਮਰ ਆ ਜੀ। ਹਾਂਜੀ, ਥੋੜੇ ਸਮੇਂ ਤੱਕ ਟੀਕਾ ਲੈਣ ਨਾਲ ਕੋਈ ਵੱਛੀ ਆ।
ਠੀਕ ਆ, ਠੀਕ ਆ, ਇੱਕ ਸਾਲ ਦੀ ਉਮਰ ਭਰਾ।
ਹਾਂਜੀ, ਸਭ ਪਲੀ ਵੀ ਆ, ਪੂਰੇ ਹਾਈਟ ਲੈਂਥ ਦੇ ਵਿੱਚ ਵੱਛੀ।
ਇਹ ਕੁਲਵਿੰਦਰ ਬਈ ਆਰ ਸਰਚ ਆ ਗਈ।
ਇਹ ਐਚ ਐਫ ਹੀ ਆ ਜੀ ਵੱਛੀ, ਇਹ ਲੋਈ ਝਾੜ ਰਹੀ ਆ।
ਅੱਛਾ, ਮੈਂ ਕਿਹਾ ਲਾਲੀ ਜੀ ਦਿੰਦੀ ਨਾ।
ਹਾਂਜੀ ਹਾਂਜੀ, ਵੱਛੀ ਐਚ ਐਫ ਪਿਓਰ ਆ ਜੀ।
ਓਕੇ, ਲਓ ਜੀ,
ਦੇਖੋ ਬੋਦੀ ਬਾਦੀ ਦੇਖੋ।
ਠੀਕ ਆ, ਕੰਨ ਕੁੰਨ ਬਹੁਤ ਸੋਹਣਾ।
ਹਾਂਜੀ, ਕੰਨ ਗੋਲ ਆ ਜਮਾ, ਛੋਟਾ ਕੰਨ।
ਠੀਕ, ਠੀਕ ਹੈ ਜੀ, ਲੈ ਚਲੋ। ਲਓ ਜੀ, ਇਹ ਸੀ ਪੰਜ ਨੰਬਰ। ਤੁਹਾਨੂੰ ਥਣ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਲਓ ਜੀ, ਗੁਲਾਬੀ ਥਣ ਲੱਗਿਆ ਵਾ। ਠੀਕ ਹੈ ਜੀ। ਛੇ ਨੰਬਰ,
ਇਹ ਵੀ ਦਸ ਮਹੀਨੇ ਉਮਰ ਆ ਜੀ ਵੱਛੀ।
ਦਸ ਮਹੀਨੇ।
ਹਾਂਜੀ ਹਾਂਜੀ, ਦੇਖੋ ਸੰਭੀ ਪਲੀ, ਰਾਜੀ ਰੂਜੀ ਫੁੱਲ ਆ ਵੱਛੀ।
ਠੀਕ ਆ।
ਦੇਖੋ
ਲਓ ਜੀ, ਦੇਖੋ ਜੀ, ਚੰਗੀ ਪਲੀ ਪਲੂਸੀ ਆ।
ਐ ਰਾਜੀ ਰੂਜੀ ਫੁੱਲ, ਚੰਗੀ ਫੀਡ ਤੇ ਪਲੀ ਹੋਈ, ਚੰਗੇ ਚਾਰ ਤੇ ਪਲੀ ਹੋਈ ਵੱਛੀ ਆ, ਪੂਰਾ ਵਧੀਆ ਦੁੱਧ ਪੀਤਾ ਹੋਇਆ ਵੱਛੀ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੈ ਚੱਲੋ ਭਰਾ ਨੂੰ। ਛੇ ਨੰਬਰ ਭਰਾ। ਠੀਕ ਹੈ ਜੀ। ਲਓ ਜੀ, ਠੀਕ ਹੈ ਭਰਾ। ਲਓ ਜੀ, ਰੇਟ ਬਾਈ ਜੀ ਕਹਿੰਦੇ ਫੋਨ ਤੇ। ਠੀਕ ਹੈ ਜੀ, ਤੁਹਾਨੂੰ ਥਣ ਇਹਦੇ ਵੀ ਵਿਖਾਉਣੇ ਆਪਾਂ।
ਕਿਸੇ ਵੀਰ ਨੇ ਫਾਰਮ ਤਿਆਰ ਕਰਨਾ ਤਾਂ ਯਾਨੀ ਪੂਰੇ ਟੌਪ ਟੌਪ ਦੇ ਨਾਗ ਆ ਆਪਣੇ ਕੋਲ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਜੀ, ਥਣ ਚੈੱਕ ਕਰ ਸਕਦੇ ਭਰਾ। ਠੀਕ ਆ। ਹਾਂਜੀ, ਸੱਤ ਨੰਬਰ,
ਇਹ ਪੰਜ ਮਹੀਨੇ ਦਾ ਬੱਚਾ।
ਪੰਜ ਮਹੀਨੇ ਦਾ ਬੱਚਾ।
ਹਾਂ,
ਠੀਕ ਆ।
ਪੂਰੀ ਫੁੱਲ ਕੁਆਲਿਟੀ ਦੇ ਵਿੱਚ, ਫੁੱਲ ਬਰੀਡ, ਚਮਕ ਦਮਕ ਐ ਪੂਰੀ ਫੁੱਲ ਆ।
ਲਓ ਜੀ, ਠੀਕ ਆ।
ਦੇਖੋ ਪੂਰੇ ਚੌੜੇ ਚੌੜੇ ਫੁੱਲ।
ਲਓ ਜੀ, ਠੀਕ ਆ। ਪਿੱਠ ਪੁੜਾ ਬਹੁਤ ਸੋਹਣਾ ਨਾ।
ਹਾਂਜੀ, ਪਿੱਠ ਪੂਰਾ ਥਣ ਗੁਲਾਬੀ ਆ, ਬਹੁਤ ਸੋਹਣਾ ਥਣ।
ਲਓ ਜੀ, ਥਣ ਗੁਲਾਬੀ ਆ। ਲਓ ਜੀ, ਚੈੱਕ ਕਰ ਸਕਦੇ ਭਰਾ।
ਪੂਰੀ ਚਮਕ ਵਾਲਾ ਬੱਚਾ।
ਠੀਕ ਹੈ ਜੀ। ਲਓ ਜੀ, ਚੱਲ ਲੈ ਚਲੋ।
ਇਹ ਸੀ ਸੱਤ ਨੰਬਰ ਭਰਾ। ਲਓ ਜੀ, ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ, ਜਾਂ ਚਾਰ ਹੀ ਗੁਲਾਬੀ ਥਣ। ਲਓ ਜੀ, ਅੱਠ ਨੰਬਰ।
ਹਾਂਜੀ,
ਹਾਂਜੀ,
ਇਹ ਵੀ ਪੰਜ ਮਹੀਨੇ ਉਮਰ ਹੈ।
ਪੰਜ ਮਹੀਨੇ।
ਹਾਂਜੀ
ਠੀਕ ਆ। ਲਓ ਜੀ, ਘੁਮਾ ਦਿਓ ਉਧਰ ਦੀ। ਹਾਂ, ਗੇੜਾ ਦਵਾ ਦਿਆ ਕਰੋ ਇੱਕ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਇਹ ਸੀ ਅੱਠ ਨੰਬਰ। ਲਓ ਜੀ, ਹਾਂਜੀ, ਨੌ ਨੰਬਰ।
ਹਾਂਜੀ, ਇਹ ਵੀ ਪੰਜ ਮਹੀਨੇ ਉਮਰ ਹੈ। ਫੇਸ ਕੁਆਲਿਟੀ ਬਹੁਤ ਚੰਗੀ,
ਪੰਜਵੇਂ ਨੰਬਰ ਆਈ। ਲਿਓ ਜੀ।
ਦੇਖੋ ਸ਼ਾਈਨਿੰਗ ਸ਼ੂਨਿੰਗ ਪੂਰੀ ਫੁੱਲ ਆ ਬੱਚੇ, ਚਾਰ ਹੀ ਥਣ ਮਿਲਣਗੇ, ਗੁਲਾਬੀ ਥਣ ਹੋਣਗੇ।
ਠੀਕ ਆ, ਓਕੇ।
ਹਾਂਜੀ, ਦੇਖੋ
ਲਓ ਜੀ, ਚੈੱਕ ਕਰ ਸਕਦੇ।
ਪੂਰੇ ਫੁੱਲ ਕਰੈਕਟਰ ਬਰੀਡ ਵਾਲੇ ਬੱਚੇ ਆ ਜੀ ਆਪਣੇ ਕੋਲ।
ਠੀਕ ਆ, ਲੈ ਚਲੋ।
ਹਾਂਜੀ
ਕੰਨ ਕੁੰਨ ਛੋਟਾ, ਜਾਤ ਵਾਲੇ ਆ, ਬਾਕੀ ਤਜਰਬਾ ਵੀ ਹੈ ਤੁਹਾਨੂੰ ਵੀ ਵੀਰ ਜੀ, ਹਨਾ।
ਹਾਂਜੀ ਹਾਂ।
ਲਓ ਜੀ, ਚੈੱਕ ਕਰ ਸਕਦੇ ਭਰਾ। ਥਣ ਤੁਹਾਨੂੰ ਦਿਖਾਉਣੇ ਨੌ ਨੰਬਰ, ਲਾਸਟ ਨੰਬਰ। ਜੇ ਵੀਰੇ ਇਕੱਠੀਆਂ ਲੈਣੀ ਹੋਵੇ ਰਿਆਇਤ ਕਰ।
ਇਹ ਬਾਈ ਜੀ ਜੇ ਇਕੱਠੀਆਂ ਕੋਈ ਵੀਰ ਖਰੀਦਦਾ, ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਰਹੂਗਾ ਆਪਣਾ।
ਹਾਂਜੀ, ਠੀਕ ਆ।
ਹਾਂਜੀ,
ਲਓ ਜੀ, ਪੂਰਾ।
ਯਾਨੀ ਪੂਰੇ ਛਾਨਵੇਂ ਛਾਨਵੇਂ ਨਾਲ ਹੈਗਾ, ਫੁੱਲ ਬਰੀਡ ਆ, ਮਦਰ ਮਿਲਕ ਬਹੁਤ ਜ਼ਿਆਦਾ ਚੰਗੇ ਵੱਛੀਆਂ ਦੇ, ਚੰਗੇ ਸੀਮਨਾਂ ਦੀਆਂ ਵੱਛੀਆਂ ਸਾਰੀਆਂ।
ਠੀਕ ਆ, ਠੀਕ ਆ, ਠੀਕ ਆ,
ਹਾਂਜੀ, ਕਿਸੇ ਵੀਰ ਭਰਾ ਨੇ ਫਾਰਮ ਲਈ ਪਰਪਸ ਲਈ ਥੋੜੀ ਇਨਵੈਸਟਮੈਂਟ ਕਰਕੇ ਆਪਦਾ ਵਧੀਆ ਫਾਰਮ ਤਿਆਰ ਕਰਨਾ ਤਾਂ ਉਹ ਆਪਣੇ ਤੋਂ ਖਰੀਦ ਸਕਦੇ ਹੈਗੇ।
ਠੀਕ ਆ। ਪੂਰੇ ਪੰਜਾਬ 'ਚ ਕਿਰਾਇਆ ਫ੍ਰੀ ਆ।
ਹਾਂਜੀ, ਜੇ ਕੋਈ ਸਾਰੀਆਂ ਵੱਛੀਆਂ ਇਕੱਠੀਆਂ ਲੈਂਦਾ ਤਾਂ ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਰਹੂਗਾ।
ਠੀਕ ਆ। ਜੇ ਕਿਸੇ ਨੇ ਆਪਾਂ ਨੂੰ ਪੰਜ ਸੱਤ ਲੈਣੇ ਆ?
ਜੇ ਕੋਈ ਵਿੱਚੋਂ ਨਗ ਲੈਂਦਾ ਤਾਂ ਉਹ ਅਗਲੇ ਦੀ ਡਿਲੀਵਰੀ ਆਪਣੀ ਆਪ ਦੀ ਖੁਦ ਹੋਊਗੀ।
ਹਾਂ, ਨਹੀਂ, ਜਿਵੇਂ ਹੁਣ ਪੰਜ ਚਾਰ ਲੈਣੇ ਆ, ਉਹ 'ਚ ਮਾੜਾ ਮੋਟਾ।
ਹਾਂਜੀ, ਜੇ ਜੋ ਕੋਈ ਚਾਰ ਵੱਛੀਆਂ ਇਕੱਠੀਆਂ ਲੈਂਦਾ ਤਾਂ ਵੀ ਆਪਾਂ ਪੰਜਾਬ ਦੀ ਡਿਲੀਵਰੀ ਕਰ ਦਿਆਂਗੇ, ਯਾਨੀ ਇਕੱਲੀ ਤੇ ਨਹੀਂ ਡਿਲੀਵਰੀ ਹੋਣੀ।
ਠੀਕ ਆ, ਓਕੇ। ਉਹ ਦੱਸਣ ਦਾ ਫਰਜ਼ ਬਣਦਾ, ਕਿਉਂਕਿ ਮੁੜ ਕੇ ਫਿਰ ਤੁਸੀਂ ਫੋਨ ਤੇ ਭਰਾ ਹਨਾ ਕਰੀ ਜਾਓਗੇ ਹਨਾ।
ਹਾਂਜੀ,
ਤੇ ਲੋ ਭਰਾ, ਸਾਰੇ ਤੁਹਾਨੂੰ ਨਗ ਦਿਖਾਤੇ, ਨੰਬਰ ਮੁਤਾਬਕ ਬਾਈ ਤੋਂ ਪੁੱਛ ਸਕਦੇ ਆ। ਰੇਟ ਵੀ ਬਾਈ ਕਹਿੰਦਾ ਦੱਸ ਦਾਂਗੇ, ਤੇ ਬਾਈ ਦੇ ਰੇਟ ਵੈਸੇ ਬਿਲਕੁਲ ਜਾਇਜ਼ ਹੀ ਹੁੰਦੇ, ਅੱਗੇ ਵੀ ਪਾਉਂਦੇ।
ਰੇਟ ਜਮੇ ਖਿੱਚਵੇਂ ਹੋਣਗੇ, ਪਾਸੋਂ ਅਗਲਾ ਪਤਾ ਕਰਕੇ ਆਵੇ ਜੀ, ਫੇਰ ਹੀ ਆਪਣੇ ਕੋਲ ਆਵੇ। ਰੇਟ 'ਚ ਵੀ ਫਰਕ ਮਿਲੂ, ਕੁਆਲਿਟੀ ਵੀ ਮਿਲੂ।
ਠੀਕ ਆ, ਜਾਤ ਬਰੀਡਰ ਦੀ ਵਧੀਆ ਹਨਾ।
ਹਾਂ ਹਾਂ ਹਾਂਜੀ ਹਾਂ।
ਠੀਕ ਆ। ਲੋ ਭਰਾ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.